ਸਤਿ ਸ਼੍ਰੀ ਅਕਾਲ ਜੀ। ਮੈਂ ਆਮ ਆਦਮੀ ਪਾਰਟੀ ਤੋਂ ਮਨੀਸ਼ ਸ਼ਾਹ, ਮੇਰੇ ਵਾਈਫ ਇੰਦੂ ਸ਼ਾਹ ਉੱਥੇ ਕਾਉਂਸਲਰ ਨੇ ਵਾਰਡ 64 ਤੋਂ। ਸਾਡਾ 256 ਏਕੜ ਹੈ ਜਿਹੜਾ ਰਿਸ਼ੀ ਨਗਰ ਦਾ ਏਰੀਆ, ਉਹ ਅੱਜ ਜਿਹੜਾ MCL 'ਚ ਟ੍ਰਾਂਸਫਰ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ MP Sanjeev Arora ਜੀ ਦਾ, ਕਿਉਂਕਿ ਸਾਨੂੰ ਵੀ ਇਹ ਸੇਮ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਸੀਗੀਆਂ ਸਫਾਈ ਵਾਸਤੇ, ਸੀਵਰੇਜ ਵਾਸਤੇ, ਇਨਫਰਾਸਟਰਕਚਰ ਦੀ ਜਿਹੜੀ ਕਮੀ ਸੀ, ਜਿਹੜੀ ਸਟਰੀਟ ਲਾਈਟ ਸੀ ਉਹ ਵੀ ਮੇਨਟੇਨੈਂਸ 'ਤੇ ਸੀਗੀਆਂ, ਉਹਦੇ ਲਈ ਵੀ ਉਹ ਕੰਟਰੈਕਟ ਬੇਸ 'ਤੇ ਹੀ ਸੀਗੀਆਂ। ਲੇਕਿਨ ਇਹ ਹੈ ਕਿ ਹੁਣ ਇਹ ਸਾਰਾ ਪਾਣੀ ਵੀ ਸੀਵਰੇਜ ਦਾ ਬਿੱਲ ਜਿਹੜਾ ਉਹ ਨਗਰ ਨਿਗਮ 'ਚ ਹੀ ਆ ਰਿਹਾ ਸੀ। ਹੁਣ ਇਹ ਹੈ ਕਿ ਇਹਦੇ ਲਈ ਇਹ ਸਾਡੇ ਰਿਸ਼ੀ ਨਗਰ ਵਾਸਤੇ ਇਹ ਬੜਾ ਵਧੀਆ ਫਾਇਦੇ ਦੀ ਗੱਲ ਹੈ। ਹੋਰ ਵੀ ਜਿਹੜੇ ਵੀ ਕੰਮ ਸਾਨੂੰ ਹੋਰਟੀਕਲਚਰ ਦੇ ਜਾਂ ਹੋਰ ਵੀ ਪੈਂਦੇ ਆ, ਉਹਦੇ ਲਈ ਸਾਨੂੰ ਜੋ ਵੀ ਮੈਨ ਪਾਵਰ ਦੀ ਜ਼ਰੂਰਤ ਹੈ, ਉਹ MCL ਤੋਂ ਸਾਨੂੰ ਮਿਲ ਜਾਏਗੀ। ਅਸੀਂ ਰਿਸ਼ੀ ਨਗਰ ਵਾਸੀਆਂ ਵੱਲੋਂ ਵੀ MP ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਚੇਅਰਮੈਨ ਭਿੰਡਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਨੀ ਮਾਸਟਰ, ਕਾਉਂਸਲਰ ਵਾਰਡ ਨੰਬਰ 58 ਤੋਂ। ਮੈਂ ਧੰਨਵਾਦ ਕਰਦਾ ਵਾਂ MP Sanjeev Arora ਜੀ ਦਾ ਕਿ ਥੋੜ੍ਹਾ ਟਾਈਮ ਪਹਿਲਾਂ ਉਹਨਾਂ ਨੂੰ ਬੇਨਤੀ ਕੀਤੀ ਗਈ ਸੀਗੀ ਵੀ ਮੇਰੇ ਵਾਰਡ ਦੇ ਵਿੱਚ ਇੱਕ ਏਰੀਆ ਹੈਗਾ ਵਾ ਰਾਜਗੁਰੂ ਨਗਰ, 125 ਏਕੜ ਸਕੀਮ, ਅਤੇ ਉਹ ਜਿਹੜੀ Ludhiana ਇੰਪਰੂਵਮੈਂਟ ਟਰਸਟ ਦੇ ਕੋਲ ਸੀਗੀ। ਅੱਜ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਉਹ ਏਰੀਆ ਹੈਂਡਓਵਰ ਕਰਤਾ ਕਾਰਪੋਰੇਸ਼ਨ ਨੂੰ, ਅਤੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਰਾਜਗੁਰੂ ਨਗਰ ਦੇ ਰੈਜ਼ੀਡੈਂਟ ਆ, ਉਹਨਾਂ ਵਾਸਤੇ ਵੀ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਕਦੇ-ਕਦੇ ਸਾਨੂੰ ਫੇਸ ਹੁੰਦੀਆਂ ਸੀਗੀਆਂ ਵੀ ਕਰਮਚਾਰੀ ਕਈ ਵਾਰੀ ਮੌਕੇ 'ਤੇ ਪ੍ਰਾਈਵੇਟ ਨਹੀਂ ਪਹੁੰਚਦੇ ਸੀਗੇ, ਅਤੇ ਹੁਣ ਉਹ ਰੈਗੂਲਰ ਹੋਣਗੇ ਅਤੇ ਸਫਾਈ ਦਾ ਇਸ਼ੂ ਜਲਦੀ ਉਹ ਕੰਪਲੀਟ ਖਤਮ ਹੋ ਜਾਊਗਾ ਉਸ ਏਰੀਏ 'ਚੋਂ। ਅਤੇ ਇੱਕ ਵਾਰ ਮੈਂ ਆਪਣੇ ਰੈਜ਼ੀਡੈਂਟਸ ਵੱਲੋਂ, ਵਾਰਡ ਵੱਲੋਂ, ਆਪਣੇ ਵੱਲੋਂ MP Sanjeev Arora ਜੀ ਦਾ ਧੰਨਵਾਦ ਕਰਦਾ ਵਾਂ, ਚੇਅਰਮੈਨ ਸਾਹਿਬ ਦਾ, ਭਿੰਡਰ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਏਰੀਆ ਹੈਂਡਓਵਰ ਕੀਤਾ ਕਾਰਪੋਰੇਸ਼ਨ ਨੂੰ। ਸ਼ੁਕਰੀਆ।
ਠੀਕ ਹੈ।
IT the area ਸੀਗਾ, ਉਹਦੇ ਵਿੱਚ ਕੀ ਪ੍ਰੋਬਲਮਸ ਆ ਰਹੀ ਸੀਗੀਆਂ? ਹੁਣ ਜਿਹੜਾ MC ਦੇ ਵਿੱਚ ਇਹਨੂੰ ਬਦਲਿਆ ਗਿਆ ਹੈ, ਉਹਦੇ ਨਾਲ ਕੀ ਬੈਨੀਫਿਟਸ ਹੋਣਗੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ thanks ਕਰਦਾ ਸੰਜੀਵ ਅਰੋੜਾ ਜੀ ਦਾ, ਮੈਂਬਰ ਪਾਰਲੀਮੈਂਟ ਜੀ ਦਾ। ਉਹਨਾਂ ਨੇ ਜਿਹੜਾ ਇਹ ਇਨੀਸ਼ੀਏਟਿਵ ਲਿਆ, ਇਹ ਜਿਹੜੀਆਂ ਬਹੁਤ ਕੋਈ 72 ਦੀ ਸਕੀਮ ਸੀ, ਕੋਈ 76 ਦੀਆਂ ਸਕੀਮਾਂ ਸੀਗੀਆਂ, ਜਦੋਂ ਕਿ ਪਹਿਲਾਂ Ludhiana ਸ਼ਹਿਰ ਜਦੋਂ ਡਿਵੈਲਪ ਹੁੰਦਾ ਸੀ, ਉਦੋਂ Ludhiana ਇੰਪਰੂਵਮੈਂਟ ਟਰਸਟ ਹੀ ਉਹਨੂੰ ਡਿਵੈਲਪ ਕਰਦਾ ਸੀ। ਇਹ ਬਹੁਤ ਪੁਰਾਣੀਆਂ ਸੀ। ਉਹਦੇ ਵਿੱਚ ਕੀ ਹੈ ਕਿ ਬਹੁਤ ਵੱਡੀਆਂ ਸਮੱਸਿਆਵਾਂ ਆਉਂਦੀਆਂ ਸੀ ਤੇ ਉਹ ਸਾਰਾ ਅੱਜ ਉਹਨਾਂ ਨੇ ਜੋ ਇਹ ਕਾਰਪੋਰੇਸ਼ਨ ਨੂੰ ਹੈਂਡਓਵਰ ਕਰਾਈਆਂ ਨੇ। ਇਸ ਤੋਂ ਪਹਿਲਾਂ ਵੀ ਬਹੁਤ ਸਕੀਮਾਂ ਨੇ ਕਿ ਜਿਹੜੀਆਂ ਕਿ ਕਾਰਪੋਰੇਸ਼ਨ ਨੂੰ ਹੈਂਡਓਵਰ ਹੋਈਆਂ ਨੇ, ਜਿਵੇਂ ਸਰਾਭਾ ਨਗਰ ਹੈ ਜੀ, ਮਾਡਲ ਟਾਊਨ ਹੈ ਤੇ ਹੋਰ ਵੀ ਬਹੁਤ BRS ਨਗਰ ਹੈ। ਇਹ ਆਲਰੇਡੀ ਕਾਰਪੋਰੇਸ਼ਨ ਨੂੰ ਹੈਂਡਓਵਰ ਹੋਈਆਂ ਤੇ ਉਹਨਾਂ ਦਾ ਰੱਖ ਰਖਾਅ ਆ ਜਿਹੜਾ ਉਹ ਨਗਰ ਨਿਗਮ ਹੀ ਕਰ ਰਹੀ ਹੈ ਤੇ ਬਹੁਤ ਵਧੀਆ ਢੰਗ ਨਾਲ ਕਰ ਰਹੀ ਹੈ, ਕਿਉਂਕਿ ਨਗਰ ਨਿਗਮ ਕੋਲੇ ਬਹੁਤ ਇਨਫਰਾਸਟ੍ਰਕਚਰ ਆ, ਜੈਟਿੰਗ ਮਸ਼ੀਨਾਂ ਨੇ, JCB ਨੇ, ਉਹਨਾਂ ਕੋਲੇ ਫੋਗਿੰਗ ਉਹਨਾਂ ਕੋਲੇ ਹੁੰਦੀ ਆ, ਪਰਮਾਨੈਂਟ ਸਵੀਪਰ ਮਿਲਦੇ ਆ, ਸੀਵਰਮੈਨ ਮਿਲਦੇ ਆ। ਮੈਂ ਇੱਥੇ ਦੱਸ ਦਿਆਂ ਕਿ ਜਿਹੜਾ ਇਹ ਸੀਵਰਮੈਨ, ਪਾਣੀ ਤੇ ਸੀਵਰੇਜ ਦਾ ਪ੍ਰਬੰਧ ਆ, ਜਿਹੜਾ ਮੇਨਟੇਨੈਂਸ ਆ, ਉਹ ਸਾਰੀ ਆਲਰੇਡੀ ਕਾਰਪੋਰੇਸ਼ਨ ਕੋਲੇ ਸੀਗੀ।
ਉਹ ਖਰਚਾ ਸਗੋਂ ਹੋ ਰਿਹਾ ਸੀ, ਆਮਦਨ ਦਾ ਜ਼ਰੀਆ ਨਹੀਂ ਸੀ ਹੋ ਰਿਹਾ। ਹੁਣ ਆਮਦਨ ਵੀ ਇਹਦੇ ਵਿੱਚ ਹੋਊਗੀ, ਜਿਵੇਂ ਕਿ ਨਕਸ਼ੇ ਪਾਸ ਕਰਨੇ ਆ, ਕੋਈ ਕਮਰਸ਼ੀਅਲ ਬਿਲਡਿੰਗਸ ਦੇ ਉਹਨਾਂ ਦੇ ਮੈਪ ਪਾਸ ਹੋਣਗੇ ਤੇ ਘਰਾਂ ਦੇ ਨਕਸ਼ੇ ਪਾਸ ਹੋਣਗੇ, ਉਹਦਾ ਜਿਹੜਾ ਰੈਵਨਿਊ ਉਹ ਕਾਰਪੋਰੇਸ਼ਨ ਨੂੰ ਆਊਗਾ। ਸਕੀਮਾਂ ਆਲਰੇਡੀ ਡਿਵੈਲਪ ਨੇ, ਇੰਪਰੂਵਮੈਂਟ ਟਰਸਟ ਵੱਲੋਂ ਕਾਫੀ ਪੈਸਾ ਆ ਪਿਛਲੇ ਜੇ 1-1.5 ਸਾਲ, 2 ਸਾਲ ਦੇ ਵਿੱਚ ਤੇ ਖਾਸ ਕਰਕੇ ਪਿਛਲੇ 3-4 ਮਹੀਨਿਆਂ ਤੋਂ ਤਾਂ ਕਾਫੀ ਡਿਵੈਲਪਮੈਂਟ ਦਾ ਜਿਹੜੇ ਕੰਮ ਆ ਇਸ ਏਰੀਆ ਦੇ ਵਿੱਚ ਹੋ ਚੁੱਕੇ ਨੇ ਤੇ ਏਰੀਆ ਡਿਵੈਲਪ ਹੋ ਚੁੱਕੇ ਨੇ। ਇਹਨਾਂ ਦੇ ਵਿੱਚ ਮੈਂ ਸਮਝਦਾ ਕਿ ਪਰਮਾਨੈਂਟ ਸਵੀਪਰ ਮਿਲ ਜਾਣਗੇ, ਪਰਮਾਨੈਂਟ ਸੀਵਰਮੈਨ ਮਿਲ ਜਾਣਗੇ, ਜਿਹੜੀਆਂ ਲਾਈਟਾਂ ਨੇ। ਇੱਕ ਹੋਰ ਵੱਡੀ ਗੱਲ ਹੈ ਕਿ ਜਿਹੜੀਆਂ ਇਹ ਸੁਸਾਇਟੀਆਂ ਨੇ, ਇਹ ਜਿਹੜੇ ਮੁਹੱਲੇ ਨੇ, ਇਹਨਾਂ ਜਿਹੜੀਆਂ ਸਕੀਮਾਂ ਟਰਾਂਸਫਰ, ਉਹਨਾਂ ਦੇ ਵਿੱਚ ਵੀ ਹਾਊਸ ਬਿਲਡਿੰਗ ਕੋਆਪਰੇਟਿਵ ਸੁਸਾਇਟੀਆਂ ਨੇ, ਲਾਈਕ ਜਿਵੇਂ ਕਬੀਰ ਸੁਸਾਇਟੀ ਆ ਜਾਂ ਹੋਰ ਸੁਸਾਇਟੀਆਂ ਨੇ, ਉਹ ਆਪਣਾ ਰੱਖ ਰਖਾਅ ਆਪਣੇ ਤੌਰ ਤੇ ਕਰਦੀਆਂ ਨੇ, ਪਰ ਇੱਥੇ ਇਹ ਹੁਣ ਉਹ ਰੱਖ ਰਖਾਅ ਜਿਹੜਾ ਵਾ ਉਹ ਕਾਰਪੋਰੇਸ਼ਨ ਕਰੂਗੀ, ਜਿਹਦੇ ਨਾਲ ਕਿ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ। ਇਹ ਫੈਸਲਾ ਛੋਟਾ ਨਹੀਂ ਹੈ, ਬਹੁਤ ਵੱਡਾ ਫੈਸਲਾ।
ਤੁਹਾਡੇ ਵਾਰਡ 'ਚ ਕਿੰਨੇ ਏਰੀਆ ਨੇ ਜਿਹੜੇ ਹੁਣ ਐਮਸੀ 'ਚ ਗਏ ਨੇ?
ਮੇਰੇ ਏਰੀਆ ਦੇ ਵਿੱਚ ਜੀ 70% ਏਰੀਆ ਜਿਹੜਾ ਉਹ ਸ਼ਹੀਦ ਭਗਤ ਸਿੰਘ ਨਗਰ 475 ਏਕੜ ਸਕੀਮ 'ਚ ਜਿਹੜਾ ਬਣਿਆ ਹੋਇਆ, ਉਹ ਸਾਰੇ ਦਾ ਸਾਰਾ ਜਿਹੜਾ ਇੰਪਰੂਵਮੈਂਟ ਟਰਸਟ ਦਾ ਸੀ, ਇੰਪਰੂਵਮੈਂਟ ਟਰਸਟ ਤੋਂ ਹੁਣ ਉਹ ਕਾਰਪੋਰੇਸ਼ਨ ਨੂੰ ਹੈਂਡਓਵਰ ਹੋ ਜਾਊਗਾ। ਇੱਕ ਉਹਦੇ ਵਿੱਚ Kabir society house building cooperative society ਸੀ, ਜਿਹੜੀ ਕਿ ਆਪਣਾ ਰੱਖ ਰਖਾਅ ਖੁਦ ਕਰਦੀ ਸੀ, ਆਪਦੀ ਮੇਨਟੇਨੈਂਸ ਖੁਦ ਕਰਦੀ ਸੀ। ਉਹਦੀ ਮੇਨਟੇਨੈਂਸ ਆ ਜਿਹੜੀ ਉਹ ਹੁਣ ਨਗਰ ਨਿਗਮ ਕਰੂਗੀ, ਜਿਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਰਾਹਤ ਮਿਲੂਗੀ, ਬਹੁਤ ਵੱਡਾ ਫਾਇਦਾ ਹੋਊਗਾ।
ਠੀਕ ਹੈ ਸਰ।
Thank you.
Mic.